Rakesh Sharma ਅੱਜ ਤੁਹਾਡੇ ਰੂਬਰੂ ਮੈਂ ਫੇਰ ਹਾਜ਼ਰ ਹੋ ਰਿਹਾ ਹਾਂ। ਯੂਪੀ ਇਲੈਕਸ਼ਨ ਵਾਸਤੇ ਜਿਹੜੀ ਥਾਣਿਆਂ ਦੇ ਵਿੱਚੋਂ ਫੋਰਸ ਰਿਲੀਵ ਕਰਾਈ ਗਈ ਹੈ, ਮੇਰੀ ਭਾਰਤ ਦੇ ਚੋਣ ਕਮਿਸ਼ਨ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਅੱਗੇ ਬੇਨਤੀ ਹੈ ਵੀ ਇਹਨਾਂ ਨੂੰ ਗੱਡੀ ਮੁਹੱਈਆ ਕਰਾ ਕੇ ਦਿੱਤੀ ਜਾਵੇ ਤੇ ਇਹ ਆਪਣੀਆਂ ਚੋਣਾਂ ਦੀ ਡਿਊਟੀ ਵਾਲੇ ਸਥਾਨ ਤੇ ਆਪਣਾ ਪਹੁੰਚ ਸਕਣ। ਰੋਜ਼ ਦੀ ਮਰਰਾ ਦੇ ਵਿੱਚ ਜਵਾਨ ਜਿਹੜੇ ਨੇ ਆਪਣੇ ਹੈੱਡਕੁਆਟਰ ਦੇ ਵਿੱਚ ਪਹੁੰਚ ਰਹੇ ਨੇ। ਇੱਕ ਕੈਂਪ ਦੇ ਨਾਮ ਤੇ ਰੋਜ਼ ਜਾਂਦੇ ਨੇ, ਆਉਂਦੇ ਨੇ। ਇਸ ਨਾਲ ਕੋਈ ਦੁਰਘਟਨਾ ਘਟਿਤ ਹੋਣ ਦਾ ਵੀ ਡਰ ਹੈ, ਕਿਉਂਕਿ ਇਨ ਟਾਈਮ ਦੇ ਉੱਤੇ ਜਦੋਂ ਜਵਾਨ ਪਹੁੰਚਦਾ ਹੈ ਤੇ ਸ਼ਾਮ ਨੂੰ ਮਨ ਮਾਯੂਸ ਹੁੰਦਾ ਹੈ, ਤਾਂ ਉਹ ਕਾਹਲੀ ਦੇ ਨਾਲ ਉਸ ਸਥਾਨ ਤੇ ਪਹੁੰਚਣਾ ਚਾਹੁੰਦਾ ਹੈ। ਅੱਜ ਕਈ ਦਿਨ ਹੋ ਗਏ ਇਹਨਾਂ ਜਵਾਨਾਂ ਦਾ ਸਮਾਨ ਬੰਨ੍ਹ ਕੇ ਜਿਹੜਾ ਹੈ ਡਿਊਟੀ ਬਟਾਲੀਅਨ ਹੈੱਡਕੁਆਟਰਾਂ ਦੇ ਵਿੱਚ ਰੱਖਿਆ ਗਿਆ ਹੈ ਤੇ ਜਵਾਨ ਜਾਣ ਨੂੰ ਬੜੇ ਉਤਸ਼ਾਹਤ ਸੀ। ਉਹਨਾਂ ਦਾ ਜਿਹੜਾ ਮਨੋਬਲ ਦਿਨੋਂ ਦਿਨ ਰੋਜ਼ ਦੀ ਮਰਰਾ ਵੀ ਅੱਜ ਜਾ ਰਹੀ ਹੈ ਗੱਡੀ, ਜਾ ਰਹੀ ਹੈ, ਕੱਲ੍ਹ ਜਾ ਰਹੀ ਹੈ, ਇਸ ਚੱਕਰ ਦੇ ਵਿੱਚ ਉਹਨਾਂ ਦਾ ਮਨੋਬਲ ਡਿੱਗਣ ਵਾਲੇ ਪਾਸੇ ਜ਼ਿਆਦਾ ਹੋ ਰਿਹਾ ਹੈ। ਮੈਂ ਸਰਕਾਰ ਦੇ ਜਿਹੜੇ ਹੁਣ ਨੁਮਾਇੰਦੇ ਨੇ, ਜਿਹੜੇ ਅੱਜ ਕੱਲ੍ਹ ਚੋਣ ਕਮਿਸ਼ਨ ਦੇ ਅੰਡਰ ਹਨ, ਤੇ ਮਾਣਯੋਗ ਡੀਜੀਪੀ ਸਾਹਿਬ, ਇਹਨਾਂ ਜਵਾਨਾਂ ਨੂੰ ਭੇਜਣ ਲਈ ਉਪਰਾਲਾ ਕੀਤਾ ਜਾਵੇ ਤੇ ਪੰਜਾਬ ਚੋਂ ਸ਼ਹਿਰੀ ਵਿੰਗ ਦੇ ਜਵਾਨ ਵੀ ਵੱਖ-ਵੱਖ ਸਟੇਟਾਂ ਵਿੱਚ ਇਲੈਕਸ਼ਨ ਕਰਾਉਣ ਲਈ ਜਾਣ ਲਈ ਤਿਆਰ ਹਨ ਤੇ ਨਵ ਨਿਯੁਕਤ ਕੰਪਨੀ ਕਮਾਂਡਰਾਂ ਨੂੰ ਵੀ ਉੱਥੇ ਭੇਜਿਆ ਜਾਵੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਬਾਰਡਰ ਵਿੰਗ ਦੇ ਜਵਾਨ ਕਿੰਨੀ ਤਕਲੀਫਾਂ ਦੇ ਵਿੱਚ ਇੰਨੀ ਵਧੀਆ ਡਿਊਟੀ ਕਰਕੇ ਆਉਂਦੇ ਹਨ। ਜੇ ਸ਼ਹਿਰੀ ਵਿੰਗ ਦੇ ਜਵਾਨ ਜਾਣ ਤੋਂ ਇਨਕਾਰ ਕਰਦੇ ਨੇ ਤਾਂ ਬਾਰਡਰ ਵਿੰਗ ਦੇ ਜਵਾਨਾਂ ਨੂੰ ਵੱਧ ਤਨਖਾਹ ਮੁਹੱਈਆ ਕੀਤੀ ਜਾਵੇ। ਜੇ ਸਾਨੂੰ ਪੰਜਾਬ ਦੇ ਅੰਦਰ ਬਾਰਡਰ ਵਿੰਗ ਤੇ ਸ਼ਹਿਰੀ ਵਿੰਗ ਦੇ ਵਿੱਚ ਅੱਗੇ ਪਿੱਛੇ ਵਿਤਕਰਾ ਰੱਖਿਆ ਜਾਂਦਾ ਹੈ, ਬਾਰਡਰ ਵਿੰਗ ਦੇ ਜਵਾਨਾਂ ਨੂੰ ਵੀ ਸਟਾਰ ਲਾਉਣ ਦੀ ਪਰੰਪਰਾ ਜਿਹੜੀ ਹੋਣੀ ਚਾਹੀਦੀ ਹੈ। ਉਹਨਾਂ ਜਵਾਨਾਂ ਦੇ ਵਿੱਚ ਜਿਹੜਾ ਇਹ sub section leader, section leader ਤੇ ਪਲਟੂਨ ਸਾਰਜੈਂਟ ਤੱਕ ਅਹੁਦੇ ਨਹੀਂ ਹੋਣੇ ਚਾਹੀਦੇ। ਇਹਨਾਂ ਵਿੱਚ ਵੀ ਪਲਟੂਨ ਕਮਾਂਡਰ, ਕੰਪਨੀ ਕਮਾਂਡਰ ਰੈਂਕ ਹੋਣੇ ਚਾਹੀਦੇ ਹਨ। ਮੈਂ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਸੰਜੀਵ ਕਾਲੜਾ ਜੀ, ਉਹਨਾਂ ਤੋਂ ਮੰਗ ਕਰਦਾ ਵੀ ਬਾਰਡਰ ਵਿੰਗ ਦੇ ਵਿੱਚ ਵੀ ਸਟਾਰਾਂ ਵਾਲੀ ਪ੍ਰਥਾ ਹੋਣੀ ਚਾਹੀਦੀ ਹੈ। ਇਹਨਾਂ ਨੂੰ ਜਿਹੜਾ ਪਲਟੂਨ ਸਾਰਜੈਂਟ ਤੱਕ ਨਿਰਧਾਰਤ ਨਹੀਂ ਕਰਨਾ ਚਾਹੀਦਾ। ਇਹਨਾਂ ਦੇ ਮਨ ਵਿੱਚ ਵੀ ਆਉਂਦਾ ਹੈ ਵੀ ਅਸੀਂ ਵੀ ਸਟਾਰ ਲਾਈਏ, ਜਦੋਂ ਅਸੀਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਬਹੁਤ ਵਧੀਆ ਡਿਊਟੀ, ਵਧੀਆ ਕਾਰਿਆਸ਼ੈਲੀ ਕਰ ਸਕਦੇ ਹਾਂ। ਹੋਮਗਾਰਡ ਜਵਾਨਾਂ ਦਾ ਨੇ ਕਿਹਾ ਹੈ ਵੀ ਅਸੀਂ ਹੋਮਗਾਰਡ ਵਿਭਾਗ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਕਰਦੇ ਹਾਂ। ਇਸ ਦਾ ਪੰਜਾਬ ਹੋਮਗਾਰਡ ਦਾ ਜਿਹੜਾ ਹੈ ਅਸੀਂ ਸਿਰ ਜਿਹੜਾ ਹੈ ਉੱਚਾ ਰੱਖਦੇ ਹਾਂ ਤੇ ਹੋਮਗਾਰਡ ਜਿਹੜਾ ਹੈ ਪੰਜਾਬ ਦੀ, ਉਹਦਾ ਪਰਚਮ ਸਾਰੀਆਂ ਸਟੇਟਾਂ ਵਿੱਚ ਲਹਿਰਾ ਚੁੱਕੇ ਹਾਂ ਤੇ ਸਾਡਾ ਜਿਹੜਾ ਲੋਹਾ ਏ ਉਹ ਪੰਜਾਬ ਪੁਲਿਸ ਤੇ ਪੀਏਪੀ ਨਾਲੋਂ ਵੀ ਵੱਧ ਹੈ। ਜ਼ਿਕਰਯੋਗ ਹੈ, ਹੋਮਗਾਰਡ ਜਵਾਨਾਂ ਨੇ ਕਾਫੀ ਨਸ਼ੀਲੇ ਪਦਾਰਥ ਵੀ ਪਕੜੇ ਨੇ। ਕਈ ਵਰ੍ਹੇ ਪਹਿਲਾਂ ਪੰਜਾਬ ਹੋਮਗਾਰਡ ਬਾਰਡਰ ਵਿੰਗ ਦੇ ਜਵਾਨਾਂ ਨੇ 1 ਕੁਇੰਟਲ ਦੇ ਕਰੀਬ ਸੋਨਾ ਵੀ ਪਾਕਿਸਤਾਨ ਵਾਲੇ ਪਾਸੋਂ ਆਂਦਾ ਫੜਿਆ ਸੀ। ਇਹਨਾਂ ਜਵਾਨਾਂ ਨੂੰ ਅੱਜ ਤੱਕ ਹੋਮਗਾਰਡ ਤੋਂ ਇਲਾਵਾ ਪੁਲਿਸ ਵਿਭਾਗ ਦਾ ਨੰਬਰ ਤੇ ਨਾ ਹੀ ਇਹਨਾਂ ਨੂੰ ਅੱਜ ਤੱਕ ਸਨਮਾਨਿਤ ਕੀਤਾ। ਇਹਨਾਂ ਦਾ ਰਾਸ਼ਟਰਪਤੀ ਦਾ ਇਹ ਸਨਮਾਨ ਵਾਲਾ ਹੱਕ ਬਣਦਾ ਸੀ। ਇਹ ਜਵਾਨਾਂ ਨੂੰ ਪੈਨਸ਼ਨ ਵੀ ਹੋਣੀ ਚਾਹੀਦੀ ਸੀ। ਇੰਨੀ ਵਧੀਆ ਡਿਊਟੀ ਕਰਨ ਉਪਰੰਤ ਇਹਨਾਂ ਨੂੰ ਮੂਲ ਸੇਵਾਵਾਂ ਤੋਂ ਵੰਚਿਤ ਰੱਖਿਆ ਗਿਆ ਹੈ। ਅਸੀਂ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਸੰਜੀਵ ਕਾਲੜਾ ਜੀ ਅੱਗੇ ਬੇਨਤੀ ਕਰਦੇ ਹਾਂ, ਇਹਨਾਂ ਜਵਾਨਾਂ ਨੂੰ ਮੂਲ ਰੂਪ ਵਿੱਚ ਜਿਹੜੀਆਂ ਸੁਵਿਧਾਵਾਂ ਨੇ ਉਹ ਸਾਰੀਆਂ ਪ੍ਰਦਾਨ ਕਰਨੀਆਂ ਚਾਹੀਦੀਆਂ ਨੇ। ਜਿਵੇਂ ਗੁਆਂਢੀ ਸੂਬਾ ਰਾਜਸਥਾਨ ਤੇ ਬੰਗਾਲ, ਇਹਨਾਂ ਸਟੇਟਾਂ ਦੇ ਵਿੱਚ ਬਾਰਡਰ ਵਿੰਗ ਹੋਮਗਾਰਡ ਨੂੰ ਸਾਰੀਆਂ ਵਿਵਸਥਾਵਾਂ, ਜਿਵੇਂ ਬੀਐਸਐਫ ਜਾਂ ਮਿਲਟਰੀ ਵਾਲੀਆਂ ਸਾਰੀਆਂ ਸੁਵਿਧਾਵਾਂ ਪ੍ਰਦਾਨ ਹਨ, ਤਾਂ ਪੰਜਾਬ ਹੋਮਗਾਰਡ ਦੀ ਬਾਰਡਰ ਵਿੰਗ ਨੂੰ ਵੀ ਸਾਰੀਆਂ ਸੁਵਿਧਾਵਾਂ, ਸਾਰੇ ਸਕੇਲ, ਸਾਰੇ ਬਣਦੇ ਮੂਲ ਜਿੰਨੇ ਵੀ ਇਹਨਾਂ ਦੀਆਂ ਹੈਗੀਆਂ ਨੇ ਡਿਮਾਂਡਸ, ਉਹ ਸਾਰੀਆਂ ਮਿਲਣੀਆਂ ਚਾਹੀਦੀਆਂ ਨੇ। ਮੈਂ ਭਾਰਤ ਸਰਕਾਰ ਦੇ ਚੋਣ ਕਮਿਸ਼ਨ ਅੱਗੋਂ ਵੀ ਮੰਗ ਕਰਦਾ ਹਾਂ, 150 ਰੁਪਈਆ ਰੋਟੀ ਦਾ ਜਿਹੜਾ ਇਹ ਡੀਏ ਦੇ ਨਾਂ ਤੇ ਬਹੁਤ ਘੱਟ ਹੈ, ਜਦੋਂ ਕਿ ਆਪ ਆਫੀਸਰ ਸਾਹਿਬਾਨਾਂ ਨੂੰ ਤਾਂ ਬਹੁਤ ਜ਼ਿਆਦਾ ਦੇ ਰਹੇ ਹੋ। ਆਫੀਸਰ ਬਹੁਤ ਘੱਟ ਮਾਤਰਾ ਦੇ ਵਿੱਚ ਭੋਜਨ ਗ੍ਰਹਿਣ ਕਰਦੇ ਨੇ, ਜਵਾਨ ਦੀ ਡਾਈਟ ਜ਼ਿਆਦਾ ਹੁੰਦੀ ਹੈ। ਜਵਾਨਾਂ ਦੀ ਡਾਈਟ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਨੂੰ ਰੋਜ਼ ਦਾ 300 ਰੁਪਈਆ ਡੀਏ ਦੇ ਰੂਪ ਵਿੱਚ ਦੇਣਾ ਚਾਹੀਦਾ ਹੈ। ਜੈ ਹਿੰਦ।